ਹਾਂਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀ ਹੈ ਕੋਠੀ ਲੈ ਕੇ ਆਏ ਹਾਂ। ਬੈਂਕ ਕਲੋਨੀ ਦੇ ਵਿੱਚ ਜਿਹੜੀ ਕੋਠੀ ਹੈ 140 ਗਜ ਦੀ ਹੈ। ਸੋ ਬਹੁਤ ਹੀ ਸੋਹਣਾ ਫਰੰਟ ਹੈ ਇਸ ਕੋਠੀ ਦਾ, ਬਹੁਤ ਹੀ ਸੋਹਣਾ ਕੰਮ ਹੋਇਆ ਵੀ ਹੈ। ਸੋ ਵੀਡੀਓ ਨੂੰ ਕਿਤੇ ਸ਼ੇਅਰ ਨਾ ਕਰ ਦਿਓ ਤੇ ਚੈਨਲ ਨੂੰ ਕਿਤੇ ਸਬਸਕ੍ਰਾਈਬ ਨਾ ਕਰ ਲਿਓ, ਕਿਉਂਕਿ ਕਿਸੇ ਦਾ ਫਾਇਦਾ ਨਾ ਹੋ ਸਕੇ ਤੁਹਾਡੇ ਹੱਥੋਂ। ਤੇ ਆਪਾਂ ਕੋਠੀ ਵੇਖਦੇ ਹਾਂ ਬੜੇ ਆਰਾਮਦਾਰੀ ਦੇ ਨਾਲ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, ਪੋਰਚ ਕਾਫੀ ਖੁੱਲ੍ਹਾ ਡੁੱਲਾ, ਵੱਡਾ ਸਾਧਨ ਜਿਹੜਾ ਬੜੇ ਆਰਾਮਦਾਰੀ ਨਾਲ ਲੱਗਣ ਤੋਂ ਬਾਅਦ ਵੀ ਜਿਹੜੇ ਆ ਟੂ ਵੀਲਰ ਆ ਉਹ ਵੀ ਬੜੇ ਆਰਾਮਦਾਰੀ ਦੇ ਨਾਲ ਅਸੀਂ ਲਾ ਸਕਦੇ ਹਾਂ, ਕਿਉਂਕਿ ਛੋਟਾ ਜਿਹਾ ਵਿਹੜਾ ਹੈਗਾ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਵਧੀਆ ਹੋਇਆ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ, ਟਾਇਲਸ ਦੀ ਗੱਲ ਕਰੀਏ, ਤਾਂ ਤੁਸੀਂ ਵਾਸ਼ ਬੇਸਿਨ ਦੇਖ ਸਕਦੇ ਹੋ। ਵੈਸੇ ਕਹਿੰਦੇ ਆ ਕਿ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਦੱਸਣ ਦੀ ਲੋੜ ਨਹੀਂ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਅੱਜ। ਸੋ ਬਿਲਕੁਲ ਜਿਹੜੀ ਆ ਫਰੈਸ਼ ਕੋਠੀ ਆ। ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਅੱਜ ਦੀ ਕੋਠੀ ਜਿਹੜੀ ਆ ਆਪਾਂ ਦੇਖ ਰਹੇ ਹਾਂ। ਦੋ ਬੈੱਡਰੂਮ ਜਿਹੜੇ ਆ ਇਸ ਕੋਠੀ ਦੇ ਵਿੱਚ ਬਣੇ ਹੋਏ ਆ, ਗਰਾਊਂਡ ਫਲੋਰ ਤੇ ਦੋ ਵਾਸ਼ਰੂਮ ਆ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਹੈਗੀ ਆ। ਤੁਸੀਂ ਇਸ ਵੇਲੇ ਦੇਖ ਰਹੇ ਹੋ ਬੈਂਕ ਕਲੋਨੀ ਦੇ ਵਿੱਚ ਇਹ ਕੋਠੀ। ਸੋ ਕਬੜ ਦਾ ਕੰਮ ਵੀ ਬਹੁਤ ਸ਼ਾਨਦਾਰ ਜਿਹੜਾ ਹੋਇਆ ਵੀ ਆ, ਚਾਹੇ ਉਹ ਟਾਇਲਸ ਦੀ ਗੱਲ ਕਰੀਏ, ਡੋਰ ਵਿੰਡੋ ਦੀ ਗੱਲ ਕਰੀਏ ਜਾਂ ਵਾਸ਼ਰੂਮ ਦੀ ਗੱਲ ਕਰੀਏ, ਤਾਂ ਬਹੁਤ ਹੀ ਸ਼ਾਨਦਾਰ ਜਿਹੜੀ ਆ ਅੱਜ ਦੀ ਕੋਠੀ ਆ। ਸੋ ਰੇਟ ਦੀ ਗੱਲ ਕਰੀਏ ਤਾਂ 80 ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਮਕਾਨ ਦੀ ਜਿਹੜੀ ਆ ਬਣਤਰ ਕਿਸ ਤਰ੍ਹਾਂ ਦੀ ਹੈ, ਉਹਦਾ ਨਕਸ਼ਾ ਕਿਸ ਤਰ੍ਹਾਂ ਦਾ, ਉਹਦਾ ਕੰਮ ਕਿਸ ਤਰ੍ਹਾਂ ਦਾ ਹੋਇਆ, ਉਹ ਕਿਸ ਮੁਹੱਲੇ ਦੇ ਵਿੱਚ ਆ, ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਰੇਟ ਦੇ ਉੱਤੇ ਨਿਰਭਰ ਕਰਦੀਆਂ। ਸੋ 80 ਲੱਖ ਰੁਪਈਆ ਜਿਹੜਾ ਰੇਟ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਅੱਜ ਦੀ ਕੋਠੀ ਜਿਹੜੀ ਆਪਾਂ ਦੇਖ ਰਹੇ ਹਾਂ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਸ਼ੇਅਰ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੁਹਾਨੂੰ ਨਹੀਂ ਕਵਾਂਗੇ, ਤੇ ਕਰਿਓ ਵੀ ਨਾ ਹੋ ਸਕਦਾ। ਤੇ ਆਪਾਂ ਦੇਖਦੇ ਹਾਂ ਇਹ ਕੋਠੀ। ਸੋ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕੋਠੀ ਦਾ ਕੰਮ ਆ ਜਿਹੜਾ ਕਿਸ ਤਰ੍ਹਾਂ ਦਾ ਹੋਇਆ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਅੱਜ ਦੀ ਕੋਠੀ ਵਾਕਈ ਬਹੁਤ ਵਧੀਆ ਬਣੀ ਹੋਈ ਆ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ, ਕਬਰਡਸ ਜਿਹੜਾ ਦੋਨੇ ਬੈੱਡਰੂਮਾਂ ਦੇ ਵਿੱਚ ਉਹ ਬਣਿਆ ਹੋਇਆ, ਪੂਜਾ ਰੂਮ ਵੀ ਹੈ, ਰਸੋਈ ਵੀ ਹੈ, ਡਰਾਇੰਗ ਰੂਮ ਵੀ ਆ ਔਰ ਪੋਰਚ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ। ਤੇ ਆਜੋ ਇੱਕ ਝਾਤ ਮਾਰਦੇ ਹਾਂ ਆਪਾਂ ਫਸਟ ਫਲੋਰ ਤੇ। ਸੋ ਪੌੜੀਆਂ ਦੇ ਵਿੱਚ ਵੀ ਜਿਹੜਾ ਗ੍ਰੈਨਾਈਟ ਪੱਥਰ ਆ ਉਹ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਆ ਔਰ ਬਿਲਕੁਲ ਫਰੈਸ਼ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਔਰ ਇਸ ਵੇਲੇ ਆਪਾਂ ਹੈਗੇ ਜੀ ਫਸਟ ਫਲੋਰ ਤੇ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ, ਉੱਪਰ ਵੀ ਲੌਬੀ ਜਿਹੜੀ ਆ ਉਹ ਬਣੀ ਹੋਈ ਆ, ਬੈੱਡਰੂਮ ਸੈੱਟ ਆ ਜਿਹੜਾ ਉਹ ਬਣਿਆ ਹੋਇਆ। ਸੋ ਸਾਰੀ ਕੋਠੀ ਦੇ ਵਿੱਚ ਆ ਜਿਹੜਾ ਕੰਮ ਆ ਉਹ ਬਹੁਤ ਵਧੀਆ ਹੋਇਆ ਵੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਜਿਹੜਾ ਡਿਸਪਲੇ ਨੰਬਰ ਦਿੱਤਾ ਹੁੰਦਾ, ਉੱਥੇ ਕੰਟੈਕਟ ਕਰਕੇ ਤੁਸੀਂ ਘਰ ਦੀ ਐਡ, ਕੋਠੀਆਂ ਦੀ ਐਡ ਜਾਂ ਜ਼ਮੀਨ ਦੀ ਐਡ ਜਿਹੜੀ ਆ ਉਹ ਕਰਵਾ ਸਕਦੇ ਹੋ। ਸੋ ਉਹਦੇ ਵਾਸਤੇ ਵੀਡੀਓ ਬਣਾ ਕੇ ਸਾਨੂੰ ਭੇਜੋ, ਮੋਬਾਇਲ ਨੂੰ ਟੇਢਾ ਕਰਕੇ ਸਾਰੀ ਕੋਠੀ ਬੜੀ ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾਓ ਔਰ ਦੋ ਤਿੰਨ ਫੋਟੋਆਂ ਅਤੇ ਇੱਕ ਘਰ ਦੀ ਪੂਰੀ ਡਿਟੇਲ ਆ ਜਿਹੜੀ ਉਹ ਸਾਨੂੰ ਲਿਖ ਕੇ ਪੇਜ ਦੇ ਉੱਤੇ ਉਹਦੀ ਫੋਟੋ ਖਿੱਚ ਕੇ ਸੈਂਡ ਕਰ ਦਿਆ ਕਰੋ ਅਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਡਬਲ ਸਟੋਰੀ ਕੋਠੀ ਆ, ਜਿੰਨਾ ਹੀ ਪੋਰਸ਼ਨ ਲਗਭਗ ਥੱਲੇ ਬਣਿਆ ਉਨਾ ਹੀ ਪੋਰਸ਼ਨ ਜਿਹੜਾ ਉੱਪਰ ਵੀ ਬਣਿਆ ਹੋਇਆ ਤੁਸੀਂ ਦੇਖਿਆ। ਔਰ ਤਾਰੀਫ ਕਰਨੀ ਤਾਂ ਬਣਦੀ ਹੈ ਇਸ ਕੋਠੀ ਦੀ, ਕਿਉਂਕਿ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ। ਅਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ। ਸੋ ਇਸੇ ਤਰ੍ਹਾਂ ਹੀ ਬਣੇ ਰਹੋ।